ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੌਰਵ ਸੰਧੂ। ਅੱਜ ਆਪਾਂ ਗੱਲ ਕਰਾਂਗੇ ਜਿਹੜਾ ਭਗਵੰਤ ਮਾਨ ਜੀ ਇੱਕ ਡਰਾਮਾ ਕਰ ਰਹੇ ਨੇ, ਜਿਹੜਾ ਟਰੰਪ ਸਰਕਾਰ, ਜਿਵੇਂ ਉਹਨਾਂ ਨੇ ਪਹਿਲਾਂ ਇੱਕ ਜਹਾਜ਼ ਜਿਹੜਾ ਆਪਣੇ ਨਜਾਇਜ਼ ਇੱਥੋਂ ਕਹਿੰਦੇ ਭਾਰਤੀ ਗਏ ਸੀਗੇ ਅਮਰੀਕਾ ਦੇ ਵਿੱਚ, ਤੇ ਉੱਥੋਂ ਵਾਪਸ ਭੇਜਿਆ, ਤੇ ਹੁਣ ਦੂਜਾ ਜਹਾਜ਼ ਅੱਜ ਕੱਲ੍ਹ ਦੇ ਵਿੱਚ ਆ ਰਿਹਾ ਹੈ। ਤੇ ਭਗਵੰਤ ਮਾਨ ਜੀ ਕੀ ਕਹਿ ਰਹੇ ਹੈ? ਇਹ ਬੀਜੇਪੀ ਦੇ ਉੱਤੇ, ਮੋਦੀ ਸਰਕਾਰ ਦੇ ਉੱਤੇ ਦੂਸ਼ਣਬਾਜ਼ੀ ਕਰ ਰਹੇ ਆ, ਉਹਨਾਂ ਨੂੰ ਬਲੇਮ ਕਰ ਰਹੇ ਹੈ। ਤੇ ਮੋਦੀ ਜੀ ਨੇ ਜਿਹੜੇ ਉਹਨਾਂ ਨੇ ਉੱਥੇ ਅਮਰੀਕਾ ਜਦੋਂ ਦੌਰੇ ਤੇ ਗਏ ਨੇ, ਉਹਨਾਂ ਨੇ ਤਾਂ ਇਹਦੇ ਤੇ ਕੁਝ ਬੋਲਣ ਦੀ ਹਿੰਮਤ ਹੀ ਨਹੀਂ ਕੀਤੀ ਟਰੰਪ ਸਾਹਿਬ ਦੇ ਅੱਗੇ। ਉਹ ਤਾਂ ਜਮਾਂ ਪੱਲੜਾ ਹੀ ਝਾੜ ਗਏ ਇੱਕ ਗੱਲ ਦੇ ਵਿੱਚ ਹੀ ਕਿ ਕਿਸੇ ਨੂੰ ਵੀ ਗੈਰ ਕਾਨੂੰਨੀ ਕਿਸੇ ਦੇਸ਼ 'ਚ ਰਹਿਣ ਦਾ ਕੋਈ ਹੱਕ ਨਹੀਂ। ਹਾਲਾਂਕਿ ਉਹਨਾਂ ਨੂੰ ਚਾਹੀਦਾ ਸੀ ਭਾਰਤੀਆਂ ਦੀ ਗੱਲ ਕਰਨੀ ਉੱਥੇ, ਇੱਕ ਦੇਸ਼ ਦਾ ਨੁਮਾਇੰਦਾ। ਇੱਥੋਂ ਪਤਾ ਲੱਗਦਾ ਹੈ ਕਿ ਇਹ ਆਪ ਜਿਹੜਾ ਮੰਨਦੇ ਨੇ ਵੀ ਅਸੀਂ ਭਾਰਤ ਦੇ ਵਿੱਚ ਲੋਕਾਂ ਨੂੰ ਰੁਜ਼ਗਾਰ ਨਹੀਂ ਦੇ ਸਕਦੇ। ਚਲੋ, ਮੋਦੀ ਜੀ ਨੇ ਤਾਂ ਪੱਲਾ ਝਾੜ ਲਿਆ। ਗੱਲ ਕਰਾਂਗੇ ਸਾਡੇ ਜਿਹੜੇ ਇੱਥੇ ਦੇ ਭਗਤ ਸਿੰਘ ਜੀ ਦੇ ਵਾਰਸ ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ, ਆਪਣੇ ਮੁੱਖ ਮੰਤਰੀ ਭਗਵੰਤ ਮਾਨ ਜੀ, ਉਹ ਕਹਿੰਦੇ ਮੈਂ ਭਾਰਤੀਆਂ ਨੂੰ ਰਿਸੀਵ ਕਰਨ ਰਾਜਾ ਸਾਂਸੀ ਹਵਾਈ ਅੱਡੇ ਤੇ ਅੰਮ੍ਰਿਤਸਰ ਜਾ ਰਿਹਾ। ਜਿਹੜੇ ਟਰੰਪ ਸਰਕਾਰ ਉੱਥੋਂ ਆਪਣੇ ਮਿਲਟਰੀ ਦੇ ਜਹਾਜ਼ 'ਚ ਉਹਨਾਂ ਨੂੰ ਹੱਥਾਂ ਪੈਰਾਂ 'ਚ ਬੇੜੀਆਂ ਲਾ ਕੇ ਕਾਲੇ ਪਾਣੀ ਦੇ ਕੈਦੀਆਂ ਵਾਂਗੂ ਵਾਪਸ ਭੇਜ ਰਹੀ ਹੈ। ਭਗਵੰਤ ਮਾਨ ਜੀ, ਇਹ ਜਿਹੜਾ ਉਹਨਾਂ ਦੀ ਵਾਪਸੀ ਹੋ ਰਹੀ ਹੈ, ਇਹ ਤੁਹਾਡੀ ਬਦੌਲਤ ਹੋ ਰਹੀ ਹੈ। ਜਿਹੜਾ ਉਹਨਾਂ ਦਾ ਉਜਾੜਾ ਹੋਇਆ ਹੈ, ਹਰ ਇੱਕ ਜਿਹੜਾ ਭਾਰਤੀ ਸਾਡਾ ਪੰਜਾਬੀ ਵੀਰ ਖਾਸ ਕਰਕੇ 50-50 ਲੱਖ, ਕਰੋੜ ਕਰੋੜ ਰੁਪਈਆ ਲਾ ਕੇ ਆਪਣੇ ਚੰਗੇਰੇ ਭਵਿੱਖ ਲਈ USA ਗਿਆ ਜਾਂ ਬਾਹਰਲੇ ਮੁਲਕਾਂ 'ਚ ਗਿਆ ਹੈ, ਉਹਨੂੰ ਜਾਣ ਦੀ ਲੋੜ ਤਾਂ ਪਈ ਕਿਉਂਕਿ ਉਹਦੇ ਲਈ ਪੰਜਾਬ ਦੇ ਵਿੱਚ ਤੁਸੀਂ ਰੁਜ਼ਗਾਰ ਨਹੀਂ ਪੈਦਾ ਕੀਤਾ। ਤੁਸੀਂ ਵਾਅਦਾ ਕੀਤਾ ਸੀ ਆਪਣੇ ਚੋਣ ਮੈਨੀਫੈਸਟੋ ਦੇ ਵਿੱਚ ਕਿ ਮੈਂ ਹਰ ਪੰਜਾਬੀ ਨੂੰ, ਹਰ ਨੌਜਵਾਨ ਨੂੰ ਪੰਜਾਬ ਦੇ ਵਿੱਚ ਰੁਜ਼ਗਾਰ ਪੈਦਾ ਕਰਕੇ ਦੇਵਾਂਗਾ। ਤੁਸੀਂ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ ਵੀ ਹੁਣ ਪੰਜਾਬੀਆਂ ਨੂੰ ਬਾਹਰ ਜਾਣ ਦੀ ਜ਼ਰੂਰਤ ਨਹੀਂ, ਗੋਰੇ ਬਾਹਰਲੇ ਮੁਲਕਾਂ 'ਚੋਂ ਪੰਜਾਬ ਦੇ ਵਿੱਚ ਕੰਮ ਕਰਨ ਆਇਆ ਕਰਨਗੇ। ਪਰ ਹੋਇਆ ਇਸ ਦੇ ਉਲਟ। ਗੋਰਿਆਂ ਨੇ ਤਾਂ ਕੀ ਆਉਣਾ ਸੀ, ਪਹਿਲੋਂ ਨਾਲੋਂ ਵੱਧ, ਦੋ ਗੁਣਾ, ਤਿੰਨ ਗੁਣਾ ਵੱਧ ਜਿਹੜੇ ਪੰਜਾਬੀ ਨੇ, ਉਹ ਨੌਜਵਾਨ ਨੇ, ਉਹ ਪੰਜਾਬ ਛੱਡ ਕੇ ਆਪਣੇ ਚੰਗੇ ਭਵਿੱਖ ਲਈ ਉਹਨਾਂ ਨੂੰ ਬਾਹਰ ਜਾਣਾ ਪਿਆ। ਉਹ ਕਿਉਂਕਿ ਤੁਹਾਡੀ ਸਰਕਾਰ ਦੀ ਨਲਾਇਕੀ। ਤੁਸੀਂ ਵਾਅਦੇ ਕੁਝ ਹੋਰ ਕੀਤੇ ਸੀ, ਪਰ ਕਰ ਤੁਸੀਂ ਕੁਝ ਨਹੀਂ ਪਾਏ ਪੰਜਾਬੀਆਂ ਲਈ। ਨਾ ਤਾਂ ਇੱਥੇ ਸੁਰੱਖਿਆ, ਨਾ ਰੁਜ਼ਗਾਰ ਦਿੱਤਾ, ਨਾ ਤੁਸੀਂ ਕਿਸੇ ਨੂੰ ਕੋਈ ਚੰਗਾ ਛੋਟਾ ਮੋਟਾ ਕਾਰੋਬਾਰ ਕਰਨ ਦਿੱਤਾ। ਸੋ ਉਹ ਪੰਜਾਬੀ, ਇੱਥੋਂ ਤੱਕ ਤੁਸੀਂ ਕਿਹਾ ਸੀ ਨਸ਼ੇ ਵੀ ਕੰਟਰੋਲ ਕਰਾਂਗੇ। ਸੋ ਅਸੀਂ ਤਾਂ ਸ਼ੁਕਰ ਕਰਦੇ ਹਾਂ ਵੀ ਉਹਨਾਂ ਨੇ ਚੰਗਾ ਭਵਿੱਖ ਜਿਹੜਾ ਹੈ ਉਹ ਆਪਣਾ ਬਣਾਉਣ ਲਈ ਵਿਚਾਰਿਆਂ ਨੇ ਆਪਣੀਆਂ ਜ਼ਮੀਨਾਂ ਵੇਚੀਆਂ, ਕਰਜ਼ੇ ਚੱਕੇ ਤੇ ਬਾਹਰ ਦੇ ਮੁਲਕਾਂ 'ਚ ਗਏ ਚੰਗੇ ਭਵਿੱਖ ਲਈ। ਪਰ ਤੁਸੀਂ ਜਿਹੜਾ ਅੱਜ ਉਹਨਾਂ ਨਾਲ ਡਰਾਮਾ ਕਰ ਰਹੇ ਹੋ, ਤੁਸੀਂ ਉਹਨਾਂ ਦੇ ਜ਼ਖਮਾਂ ਤੇ ਲੂਣ ਛਿੜਕ ਰਹੇ ਹੋ।
ਤੁਹਾਨੂੰ ਤਾਂ ਘਰੇ ਬੈਠੇ ਅਨਾਉਂਸ ਕਰਨਾ ਚਾਹੀਦਾ ਸੀ ਵੀ ਜਿਹੜੇ ਵੀ ਬਾਹਰ ਗਏ ਆ ਪੰਜਾਬੀ, ਜੇ ਉਹਨਾਂ ਨੂੰ ਵਾਪਸ ਭੇਜਿਆ ਜਾ ਰਿਹਾ ਤੇ ਉਹਨਾਂ ਦੀ ਮਾਲੀ ਮਦਦ ਕਰੋ, ਸਰਕਾਰ ਉਹਨਾਂ ਦੀ ਮਾਲੀ ਮਦਦ ਕਰੇ। ਜਿਹੜੇ 50-50 ਲੱਖ ਲਾ ਕੇ ਗਏ ਆ, ਘੱਟੋ ਘੱਟ ਉਹਨਾਂ ਨੂੰ 20-20, 25-25 ਲੱਖ ਰੁਪਈਆ ਤੁਸੀਂ ਅਨਾਉਂਸ ਕਰਦੇ ਵੀ ਅਸੀਂ ਉਹਨਾਂ ਨੂੰ ਮਾਲੀ ਮਦਦ ਕਰਾਂਗੇ ਜਾਂ ਉਹਨਾਂ ਨੂੰ ਰੁਜ਼ਗਾਰ ਖੋਲ੍ਹਣ 'ਚ ਅਸੀਂ ਮਦਦ ਦੇਵਾਂਗੇ। ਪਰ ਤੁਸੀਂ ਸਿਰਫ ਤੇ ਸਿਰਫ ਆਪਣੀ ਇਸ਼ਤਿਹਾਰਬਾਜ਼ੀ ਲਈ, ਅੱਜ ਮੈਂ ਸੁਣ ਰਿਹਾ ਸੀ ਭਗਵੰਤ ਮਾਨ ਜੀ ਨੂੰ, ਸਿੱਧਾ ਸਿੱਧਾ ਮੋਦੀ ਨੂੰ ਬਲੇਮ ਕਰ ਰਹੇ ਨੇ। ਭਾਈ ਸਾਹਿਬ, ਜਿਹੜੇ ਪੰਜਾਬੀਆਂ ਦੀ ਜ਼ਿੰਮੇਵਾਰੀ ਉਹ ਤੁਹਾਡੀ ਹੈ, ਉਹ ਮੋਦੀ ਦੀ ਨਹੀਂ ਗੀ। ਕਿਉਂਕਿ ਸਰਕਾਰ ਬਣਾਉਣ ਲਈ ਤੁਸੀਂ ਉਹਨਾਂ ਨੂੰ ਬੜੇ ਲੁਭਾਵੇਂ ਵਾਅਦੇ ਕੀਤੇ ਸੀ ਤੇ ਤੁਹਾਨੂੰ ਉਹ ਨੌਜਵਾਨਾਂ ਨੇ ਵਿਚਾਰਿਆਂ ਨੇ ਇੱਕ ਪਾਸੜ ਹੋ ਕੇ 92 ਸੀਟਾਂ ਦੇ ਕੇ ਜਿਤਾਇਆ ਸੀ ਤੇ ਭਗਵੰਤ ਮਾਨ ਨੂੰ ਜਿਤਾਇਆ ਸੀ। ਤੇ ਅੱਜ ਉਹੀ ਭਗਵੰਤ ਮਾਨ ਫੇਲ ਹੋ ਚੁੱਕਿਆ ਹੈ, ਆਪਣੇ ਇਸ਼ਤਿਹਾਰਬਾਜ਼ੀ ਦੇ ਵਿੱਚ ਬਿਜ਼ੀ ਹੈ ਤੇ ਹੁਣ ਵੀ ਜਿਹੜਾ ਤੁਸੀਂ ਉੱਥੇ ਜਾ ਰਹੇ ਹੋ, ਉਹ ਉਹਨਾਂ ਨਾਲ ਇੱਕ ਮਹਿਜ ਡਰਾਮਾ ਕਰਨ ਜਾ ਰਹੇ ਹੋ, ਮਜ਼ਾਕ ਕਰਨ ਜਾ ਰਹੇ ਹੋ। ਜੇ ਤੁਹਾਡੇ 'ਚ ਦਮ ਹੈ, ਜੇ ਵਾਕਈ ਤੁਹਾਨੂੰ ਉਹਨਾਂ ਦੀ ਪੀੜਾ ਹੈ, ਜਿਹੜੇ ਵਿਚਾਰੇ ਪੰਜਾਬੀ ਉੱਥੋਂ ਵਾਪਸ ਭੇਜੇ ਜਾ ਰਹੇ ਨੇ, ਉਹਨਾਂ ਦੀ ਮਾਲੀ ਮਦਦ ਕਰੋ। ਤੇ ਹੋ ਸਕੇ ਤੁਸੀਂ ਮੇਰੀ ਇਹ ਵੀਡੀਓ ਦੇਖੋ, ਇਹਨੂੰ ਸੁਣੋ ਤੇ ਇਹਦੇ ਤੇ ਅਮਲ ਕਰੋ ਤੇ ਉਹ ਪੰਜਾਬੀਆਂ ਨੂੰ ਮਾਲੀ ਮਦਦ ਦੇ ਕੇ ਕਿਸੇ ਨੂੰ 20 ਲੱਖ, 25 ਲੱਖ ਉਹ ਅਨਾਉਂਸ ਕਰੋ ਅਮਾਉਂਟ, ਤਾਂ ਅਸੀਂ ਸਮਝਾਂਗੇ ਕਿ ਤੁਹਾਨੂੰ ਉਹਨਾਂ ਦਾ ਦਰਦ ਆ ਰਿਹਾ ਹੈ, ਤੁਸੀਂ ਉਹਨਾਂ ਪ੍ਰਤੀ ਚਿੰਤਤ ਹੋ। ਧੰਨਵਾਦ।